ਆਹ ਕੰਮ ਵਾਲੀ ਤੋਂ ਸਾਰਾ ਕੰਮ ਕਰਵਾ ਲਿਓ, ਕਿਧਰੇ TV 'ਤੇ ਖ਼ਬਰਾਂ ਨਾ ਸੁਣਦੇ ਰਹਿਓ, ਗੁਰਨਾਮ ਦੀ ਘਰਵਾਲੀ ਨੇ ਐਕਟਿਵਾ ਸਟਾਰਟ ਕਰਦੇ ਹੋਏ ਕਿਹਾ। ਦੁਪਹਿਰ ਨੂੰ ਬੱਚਿਆਂ ਨੂੰ ਲਿਆਉਣਾ ਨਾ ਭੁੱਲ ਜਾਇਓ ਆਪਣੀਆਂ ਮੀਟਿੰਗਾਂ ਦੇ ਚੱਕਰ 'ਚ। ਠੀਕ ਹੈ, ਤੂੰ ਜਾ ਵੀ, ਹੁਣ ਲੇਟ ਹੋ ਰਹੀ ਐਂ, ਧਿਆਨ ਨਾਲ ਜਾਈਂ, ਗੁਰਨਾਮ ਨੇ ਘਰਵਾਲੀ ਨੂੰ ਤਸੱਲੀ ਦਿੰਦੇ ਹੋਏ ਕਿਹਾ। ਗੁਰਨਾਮ ਦੀ ਘਰਵਾਲੀ ਸ਼ਹਿਰ ਤੋਂ 15 ਕਿਲੋਮੀਟਰ ਦੂਰ ਇੱਕ ਪਿੰਡ 'ਚ ਸਰਕਾਰੀ ਸਕੂਲ ਵਿੱਚ ਅਧਿਆਪਕਾ ਸੀ। ਗੁਰਨਾਮ ਦੇ ਦੋ ਬੱਚੇ ਸਨ। ਉਹ ਸ਼ਹਿਰ ਦੇ ਕਨਵੈਂਟ ਸਕੂਲ ਵਿੱਚ ਪੜ੍ਹਦੇ ਸਨ। ਗੁਰਨਾਮ ਆਪ ਵੀ ਸਰਕਾਰੀ ਨੌਕਰੀ ਕਰਦਾ ਸੀ। ਸਵੇਰੇ ਬੱਚੇ ਸਕੂਲ ਬੱਸ 'ਤੇ ਸਕੂਲ ਚਲੇ ਜਾਂਦੇ ਸਨ, ਪਰ ਦੁਪਹਿਰ ਨੂੰ ਗੁਰਨਾਮ ਸਿੰਘ ਉਹਨਾਂ ਨੂੰ ਆਪ ਸਕੂਲ ਤੋਂ ਘਰ ਛੱਡ ਜਾਂਦਾ, ਕਿਉਂਕਿ ਸਕੂਲ ਬੱਸ ਕਾਫੀ ਲੇਟ ਹੋ ਜਾਂਦੀ ਸੀ ਦੁਪਹਿਰ ਨੂੰ। ਗੁਰਨਾਮ ਦੀ ਘਰਵਾਲੀ ਸਵੇਰੇ ਜਲਦੀ ਉੱਠਦੀ। ਉਹ ਪਹਿਲਾਂ ਨਾਸ਼ਤਾ ਬਣਾਉਂਦੀ, ਫਿਰ ਦੁਪਹਿਰ ਦੀ ਰੋਟੀ। ਸਭ ਲਈ ਖਾਣਾ ਡੱਬਿਆਂ ਵਿੱਚ ਪੈਕ ਕਰਦੀ। ਬੱਚਿਆਂ ਦਾ ਦੁਪਹਿਰ ਦਾ ਖਾਣਾ ਡੱਬੇ ਵਿੱਚ ਬੰਦ ਕਰ ਦਿੰਦੀ। ਦੁਪਹਿਰ ਨੂੰ ਸਕੂਲ ਤੋਂ ਵਾਪਸ ਆ ਕੇ ਬੱਚੇ ਓਵਨ ਵਿੱਚ ਖਾਣਾ ਗਰਮ ਕਰਕੇ ਖਾ ਲੈਂਦੇ। ਉਸ ਤੋਂ ਬਾਅਦ ਉਹ ਬੱਚਿਆਂ ਨੂੰ ਸਕੂਲ ਲਈ ਤਿਆਰ ਕਰਦੀ। ਗੁਰਨਾਮ ਘਰਵਾਲੀ ਦਾ ਰੋਟੀ ਵਾਲਾ ਡੱਬਾ ਤੇ ਪਾਣੀ ਦੀ ਬੋਤਲ ਐਕਟਿਵਾ ਵਿੱਚ ਰੱਖ ਦਿੰਦਾ ਤੇ ਫੇਰ ਬੱਚਿਆਂ ਨੂੰ ਸਕੂਲ ਬੱਸ ਵਿੱਚ ਚੜ੍ਹਾ ਆਉਂਦਾ। ਵਾਪਿਸ ਆਉਣ ਤੱਕ ਘਰਵਾਲੀ ਸਕੂਲ ਲਈ ਤਿਆਰ ਹੁੰਦੀ ਸੀ। ਉਸ ਦੇ ਜਾਣ ਤੋਂ ਬਾਅਦ ਗੁਰਨਾਮ ਕੰਮ ਵਾਲੀ ਤੋਂ ਰਸੋਈ ਤੇ ਘਰ ਦੀ ਸਫਾਈ ਕਰਾਉਂਦਾ ਤੇ ਫੇਰ ਤਿਆਰ ਹੋ ਕੇ ਦਫ਼ਤਰ ਜਾਂਦਾ। ਉਸ ਦਾ ਦਫ਼ਤਰ 9 ਵਜੇ ਲੱਗਦਾ ਸੀ। ਫਿਰ ਦੁਪਹਿਰ ਨੂੰ ਉਹ ਬੱਚਿਆਂ ਨੂੰ ਸਕੂਲ ਤੋਂ ਘਰ ਛੱਡ ਜਾਂਦਾ। ਬੱਚੇ ਆਪਣੀ ਸਕੂਲ ਦੀ ਵਰਦੀ ਬਦਲ ਕੇ ਰੋਟੀ ਗਰਮ ਕਰਕੇ ਖਾ ਲੈਂਦੇ। ਗੁਰਨਾਮ ਦੀ ਪਤਨੀ 3 ਵਜੇ ਸਕੂਲ ਤੋਂ ਵਾਪਸ ਆਉਂਦੀ, ਥੋੜ੍ਹਾ ਆਰਾਮ ਕਰਦੀ ਤਾਂ ਗੁਰਨਾਮ ਦੇ ਆਉਣ ਦਾ ਟਾਈਮ ਹੋ ਜਾਂਦਾ। ਗੁਰਨਾਮ 5 ਵਜੇ ਘਰ ਆਉਂਦਾ। ਗੁਰਨਾਮ ਦੀ ਘਰਵਾਲੀ ਬੱਚਿਆਂ ਨੂੰ ਹੋਮਵਰਕ ਕਰਾਉਂਦੀ, ਨਾਲੇ ਰਾਤ ਦੀ ਰੋਟੀ ਵੀ ਤਿਆਰੀ ਕਰਦੀ। ਇਹ ਉਹਨਾਂ ਦੀ ਹਰ ਰੋਜ਼ ਦੀ ਰੂਟੀਨ ਸੀ। ਜ਼ਿੰਦਗੀ ਬਹੁਤ ਵਿਅਸਤ ਸੀ। ਸਵੇਰ ਤੋਂ ਸ਼ਾਮ ਤੱਕ ਮਸ਼ੀਨ ਵਾਂਗ ਕੰਮ ਕਰਨਾ। ਦਰਅਸਲ ਗੁਰਨਾਮ ਦੇ ਬਾਪੂ ਕੋਲ ਜ਼ਮੀਨ ਘੱਟ ਹੀ ਸੀ, ਪਰ ਉਹ ਬਹੁਤ ਮਿਹਨਤੀ ਸੀ। ਉਹ ਸਾਰਾ ਦਿਨ ਖੇਤ ਵਿੱਚ ਕੰਮ ਕਰਦਾ। ਗੁਰਨਾਮ ਦੀ ਮਾਂ ਵੀ ਉਸਦੇ ਬਾਪੂ ਨਾਲ ਹੱਥ ਵਟਾਉਂਦੀ। ਭਾਵੇਂ ਗੁਰਨਾਮ ਦਾ ਬਾਪੂ ਗਰੀਬ ਕਿਸਾਨ ਸੀ, ਫਿਰ ਵੀ ਉਸਨੇ ਗੁਰਨਾਮ ਨੂੰ ਪੜ੍ਹਾਇਆ। ਗੁਰਨਾਮ ਵੀ ਪੜ੍ਹਨ ਲਿਖਣ ਵਿੱਚ ਬਹੁਤ ਹੁਸ਼ਿਆਰ ਸੀ। ਚੰਗੇ ਨੰਬਰਾਂ ਵਿੱਚ ਡਿਗਰੀ ਪਾਸ ਕਰ ਲਈ ਤੀ, ਸਰਕਾਰੀ ਨੌਕਰੀ 'ਤੇ ਲੱਗ ਗਿਆ। ਵਿਆਹ ਵੀ ਨੌਕਰੀ ਕਰਦੀ ਕੁੜੀ ਨਾਲ ਕਰਵਾਇਆ ਤਾਂ ਜੋ ਜ਼ਿੰਦਗੀ ਸੌਖੀ ਹੋ ਜਾਵੇ। ਪਰ ਜਦੋਂ ਦੋਵੇਂ ਜਣੇ ਨੌਕਰੀ ਕਰਦੇ ਹਨ ਤਾਂ ਘਰ ਦਾ ਕੰਮ ਵੀ ਦੋਨਾਂ ਨੂੰ ਮਿਲ ਕੇ ਕਰਨਾ ਪੈਂਦਾ ਹੈ। ਦੋਨਾਂ ਜਣਿਆਂ ਦੀ ਨੌਕਰੀ 'ਚ ਬੱਚੇ ਵੀ ਬਹੁਤ ਸਫਰ ਕਰਦੇ ਹਨ। ਗੁਰਨਾਮ ਨਾਲ ਵੀ ਇਹੋ ਜਿਹਾ ਹੋ ਰਿਹਾ ਸੀ।
ਗੁਰਨਾਮ ਸਿੰਘ ਨੇ ਬੈਂਕ ਤੋਂ ਕਰਜ਼ਾ ਲੈ ਕੇ ਆਪਣਾ ਮਕਾਨ ਬਣਾ ਲਿਆ। ਮਕਾਨ ਆਪਣਾ ਹੋਣ ਕਰਕੇ ਉਸ ਨੂੰ ਸਜਾਉਣਾ ਵੀ ਜ਼ਰੂਰੀ ਸੀ। Fridge, TV, bed, computer, sofa, dining table ਸਾਰਾ ਸਮਾਨ ਵੀ ਰੱਖਣਾ ਜ਼ਰੂਰੀ ਸੀ। ਸੋ ਇਹ ਸਮਾਨ ਵੀ ਕਿਸ਼ਤਾਂ 'ਤੇ ਲੈ ਲਿਆ। ਅੱਧੀ ਤੋਂ ਵੱਧ ਤਨਖਾਹ ਕਿਸ਼ਤਾਂ ਵਿੱਚ ਨਿਕਲ ਜਾਂਦੀ ਸੀ। ਬੱਚਿਆਂ ਦੀ ਵੀ ਚੰਗੇ ਸਕੂਲ ਵਿੱਚ ਪੜ੍ਹਨ ਕਰਕੇ ਫੀਸ ਕਾਫੀ ਸੀ। ਉੱਪਰੋਂ ਹੋਰ ਵੀ ਖਰਚੇ ਬਹੁਤ ਸਨ। ਬੱਚਿਆਂ ਦੇ ਕਿਤਾਬਾਂ, ਕਾਪੀਆਂ, ਵਰਦੀ ਤੇ ਹੋਰ ਨਿੱਕ ਸੁੱਕ। ਗੁਰਨਾਮ ਤੇ ਉਸ ਦੀ ਘਰਵਾਲੀ ਨੂੰ ਨੌਕਰੀ ਪੇਸ਼ਾ ਹੋਣ ਕਰਕੇ ਆਪਣੇ ਕੱਪੜੇ ਵੀ ਜ਼ਿਆਦਾ ਚਾਹੀਦੇ ਸਨ। ਉਹਨਾਂ 'ਤੇ ਵੀ ਕਾਫੀ ਖਰਚ ਹੋ ਜਾਂਦਾ ਸੀ। ਅਜੇ ਗੁਰਨਾਮ ਕੋਲ ਕਾਰ ਨਹੀਂ ਸੀ। ਉਹ ਸਕੂਟਰ ਨਾਲ ਹੀ ਕੰਮ ਚਲਾ ਰਿਹਾ ਸੀ। ਭਾਵੇਂ ਉਹ ਦੋਨੇ ਜਣੇ ਕਮਾਉਂਦੇ ਸਨ, ਫਿਰ ਵੀ ਮਹੀਨਾ ਬੜੀ ਮੁਸ਼ਕਲ ਨਾਲ ਲੰਘਦਾ ਸੀ। ਗੁਰਨਾਮ ਚਾਹੁੰਦਾ ਹੋਇਆ ਵੀ ਆਪਣੇ ਮਾਂ-ਬਾਪ ਦੀ ਕੋਈ ਮਾਲੀ ਮਦਦ ਨਹੀਂ ਕਰ ਸਕਦਾ ਸੀ। ਉਸ ਦੀ ਮਾਂ ਨੇ ਇੱਕ ਦੋ ਵਾਰ ਜ਼ਰੂਰ ਜ਼ਿਕਰ ਕੀਤਾ ਵੀ ਕਿ ਜੇ ਉਹ ਪੈਸੇ ਦੇ ਦਿਆ ਕਰੇ। ਗੁਰਨਾਮ ਨੇ ਵੀ ਆਪਣੀ ਮਜਬੂਰੀ ਜ਼ਾਹਰ ਕੀਤੀ। ਇਸ ਗੱਲ ਤੋਂ ਡਰਦੇ ਨੇ ਪਿੰਡ ਜਾਣਾ ਵੀ ਘੱਟ ਕਰਤਾ। ਉਸ ਨੂੰ ਲੱਗਦਾ ਕਿਤੇ ਉਹ ਪੈਸੇ ਨਾ ਮੰਗ ਲੈਣ, ਮੇਰਾ ਤਾਂ ਆਪਣਾ ਗੁਜ਼ਾਰਾ ਔਖਾ ਹੋਇਆ ਪਿਆ। ਗੁਰਨਾਮ ਦੀ ਘਰਵਾਲੀ ਨੇ ਗੁਰਨਾਮ ਨੂੰ ਕਈ ਵਾਰ ਕਿਹਾ ਵੀ ਤੁਸੀਂ ਬਾਪੂ ਜੀ ਤੋਂ ਪੈਸੇ ਮੰਗ ਲਿਆ ਕਰੋ, ਉਹਨਾਂ ਦਾ ਖਰਚਾ ਸਭ ਕੁਝ ਤਾਂ ਘਰ ਦਾ ਹੀ ਹੈ। ਗੁਰਨਾਮ ਨੂੰ ਪਤਾ ਸੀ, ਇਸ ਲਈ ਉਹ ਇਸ ਦੀ ਗੱਲ ਅਣਸੁਣੀ ਕਰ ਦਿੰਦਾ ਸੀ। ਇੱਕ ਦਿਨ ਅਚਾਨਕ ਗੁਰਨਾਮ ਦੇ ਬਾਪੂ ਜੀ ਸ਼ਹਿਰ ਆ ਗਏ। ਬਾਪੂ ਜੀ ਦੇ ਅਚਾਨਕ ਆ ਜਾਣ ਕਾਰਨ ਗੁਰਨਾਮ ਦੀ ਘਰਵਾਲੀ ਸੜ ਭੁੱਜ ਗਈ। ਲੱਗਦਾ ਬੁੱਢੇ ਨੂੰ ਪੈਸਿਆਂ ਦੀ ਲੋੜ ਆ ਪਈ ਐ, ਨਹੀਂ ਤਾਂ ਕਿਹੜਾ ਆਉਣ ਵਾਲਾ ਸੀ। ਆਪਣੇ ਢਿੱਡ ਦਾ ਟੋਆ ਤਾਂ ਭਰਦਾ ਨਹੀਂ, ਘਰਦਿਆਂ ਦਾ ਖੂਹ ਕਿੱਥੋਂ ਭਰੀਏ। ਗੁਰਨਾਮ ਉਸ ਤੋਂ ਨਜ਼ਰਾਂ ਚੁਰਾ ਕੇ ਦੂਜੇ ਪਾਸੇ ਵੇਖਣ ਲੱਗਾ। ਬਾਪੂ ਹੱਥ ਮੂੰਹ ਧੋ ਕੇ ਰਾਹ ਦੀ ਥਕਾਵਟ ਦੂਰ ਕਰ ਰਿਹਾ ਸੀ। ਗੁਰਨਾਮ ਆਪਣੇ ਆਪ ਨਾਲ ਮਨ ਹੀ ਮਨ ਗੱਲਾਂ ਕਰ ਰਿਹਾ ਸੀ। ਇਸ ਵਾਰ ਮੇਰਾ ਹੱਥ ਕੁਝ ਜ਼ਿਆਦਾ ਹੀ ਤੰਗ ਹੋ ਗਿਆ ਸੀ। ਬੱਚਿਆਂ ਲਈ ਨਵੇਂ ਬੂਟ ਲੈਣੇ ਸਨ। ਉਹ ਸਕੂਲ ਜਾਣ ਲੱਗੇ ਰੋਜ਼ ਅਹਿਸਾਸ ਕਰਾਉਂਦੇ ਸਨ। ਘਰਵਾਲੀ ਦੇ ਐਕਟਿਵਾ ਦੀ ਰਿਪੇਅਰ ਕਰਾਉਣੀ ਸੀ। ਉਹ ਸਟਾਰਟ ਹੋਣ ਵਿੱਚ ਮੁਸ਼ਕਲ ਦਿੰਦੀ ਸੀ। ਜੇ ਉਹ ਕਿਧਰੇ ਰਾਹ ਵਿੱਚ ਖੜ੍ਹ ਗਿਆ ਤਾਂ ਘਰਵਾਲੀ ਲਈ ਪਰੇਸ਼ਾਨੀ ਹੋ ਜਾਵੇਗੀ। ਬਾਪੂ ਨੇ ਵੀ ਹੁਣ ਹੀ ਆਉਣਾ ਸੀ। ਘਰ ਵਿੱਚ ਭਾਰੀ ਚੁੱਪ ਪਸਰੀ ਹੋਈ ਸੀ। ਰੋਟੀ ਖਾਣ ਮਗਰੋਂ ਬਾਪੂ ਨੇ ਗੁਰਨਾਮ ਕੋਲ ਬੈਠਣ ਦਾ ਇਸ਼ਾਰਾ ਕੀਤਾ।
ਉਸ ਨੂੰ ਸ਼ੱਕ ਸੀ ਕਿ ਬਾਪੂ ਜ਼ਰੂਰ ਪੈਸਿਆਂ ਦਾ ਮਸਲਾ ਲੈ ਕੇ ਆਇਆ ਹੋਵੇਗਾ। ਬਾਪੂ ਕੁਰਸੀ ਦੀ ਢੋਅ ਲਾ ਕੇ ਬੈਠ ਗਿਆ, ਬਿਲਕੁਲ ਬੇਫ਼ਿਕਰ। "ਸੁਣ," ਕਹਿ ਕੇ ਉਸਨੇ ਗੁਰਨਾਮ ਦਾ ਧਿਆਨ ਆਪਣੇ ਵੱਲ ਖਿੱਚਿਆ। ਉਹ ਸਾਹ ਰੋਕ ਕੇ ਉਸ ਵੱਲ ਵੇਖਣ ਲੱਗਾ। ਨਸ-ਨਸ ਕੰਨ ਬਣ ਕੇ ਅਗਲਾ ਵਾਕ ਸੁਣਨ ਲਈ ਚੌਕਸ ਸੀ। ਬਾਪੂ ਬੋਲਿਆ, "ਖੇਤੀ ਦੇ ਕੰਮ ਵਿੱਚ ਬਿਲਕੁਲ ਵਿਹਲ ਨਹੀਂ ਮਿਲਦੀ। ਇਸ ਵੇਲੇ ਕੰਮ ਦਾ ਜ਼ੋਰ ਹੈ। ਰਾਤ ਦੀ ਗੱਡੀਓਂ ਈ ਵਾਪਸ ਜਾਊਂਗਾ। 3 ਮਹੀਨਿਆਂ ਤੋਂ ਤੇਰੀ ਕੋਈ ਚਿੱਠੀ ਨਹੀਂ ਆਈ। ਜਦੋਂ ਤੂੰ ਪਰੇਸ਼ਾਨ ਹੁੰਦੈਂ ਤਦ ਈ ਇੰਜ ਕਰਦੈਂ।" ਬਾਪੂ ਨੇ ਜੇਬ ਵਿੱਚੋਂ 5-500 ਦੇ ਤੇ 10 ਨੋਟ ਕੱਢ ਕੇ ਗੁਰਨਾਮ ਵੱਲ ਕੀਤੇ। "ਰੱਖ ਲੈ, ਤੇਰੇ ਕੰਮ ਆ ਜਾਣਗੇ। ਝੋਨਾ ਚੰਗਾ ਹੋ ਗਿਆ ਸੀ। ਘਰੇ ਕੋਈ ਦਿੱਕਤ ਨਹੀਂ ਹੈ। ਤੂੰ ਬੜਾ ਕਮਜ਼ੋਰ ਲੱਗ ਰਿਹੈਂ, ਚੱਜ ਨਾਲ ਖਾਇਆ ਕਰ। ਵਹੁਟੀ ਦਾ ਵੀ ਖ਼ਿਆਲ ਰੱਖ। ਅਸੀਂ ਪਿੰਡ ਠੀਕ ਹਾਂ। ਮੈਂ ਤੇ ਤੇਰੀ ਮਾਂ ਇੱਕ ਟਾਈਮ ਸਬਜ਼ੀ ਬਣਾ ਲੈਂਦੇ ਹਾਂ ਤੇ ਦੋਨੇ ਟਾਈਮ ਉਹੀ ਖਾ ਲੈਂਦੇ ਹਾਂ, ਕਿਉਂਕਿ ਤੇਰੀ ਮਾਂ ਤੋਂ ਦੋ ਵਾਰ ਨਹੀਂ ਬਣਦੀ। ਮੱਝ ਚੰਗਾ ਦੁੱਧ ਦੇ ਦਿੰਦੀ ਹੈ, ਅਸੀਂ ਆਪਣੇ ਜੋਗਾ ਰੱਖ ਕੇ ਬਾਕੀ ਡੇਅਰੀ ਵਿੱਚ ਪਾ ਦਿੰਦੇ ਹਾਂ। ਇੰਨਾ ਦੁੱਧ ਤੇਰੀ ਮਾਂ ਨੂੰ ਸੰਭਾਲਣਾ ਵੀ ਔਖਾ ਹੈ। ਤੇਰੀ ਮਾਂ ਦੇ ਬਲੱਡ ਦੀ ਦਵਾਈ ਪਿੰਡ ਦੀ ਡਿਸਪੈਂਸਰੀ 'ਚੋਂ ਮਿਲ ਜਾਂਦੀ ਹੈ। ਪਿਛਲੇ ਮਹੀਨੇ ਮੈਂ ਅੱਖਾਂ ਦੇ ਚੈੱਕਅਪ ਕੈਂਪ ਵਿੱਚੋਂ ਅੱਖਾਂ ਸਮਰਾ ਲਈਆਂ ਸੀ। ਇੱਕ ਨਵਾਂ ਪੈਸਾ ਵੀ ਨਹੀਂ ਲੱਗਿਆ, ਨਾਲੇ ਵਧੀਆ ਦਿਖਦਾ। ਹੁਣ ਤੇਰੀ ਮਾਂ ਦੀ ਅੱਖ ਵੀ ਕੈਂਪ 'ਚੋਂ ਸਮਰਾ ਲੈਣੀ ਆ। ਤੂੰ ਚਿੰਤਾ ਨਾ ਕਰੀਂ।" ਗੁਰਨਾਮ ਕੁਝ ਨਾ ਬੋਲ ਸਕਿਆ। ਸ਼ਬਦ ਜਿਵੇਂ ਸੰਘ ਵਿੱਚ ਹੀ ਫਸ ਗਏ ਹੋਣ। ਉਹ ਕੁਝ ਕਹਿੰਦਾ, ਇਸ ਤੋਂ ਪਹਿਲਾਂ ਹੀ ਬਾਪੂ ਨੇ ਪਿਆਰ ਨਾਲ ਝਿੜਕਿਆ, "ਲੈ ਲੈ, ਬਹੁਤ ਵੱਡਾ ਹੋ ਗਿਐਂ ਕੀ?" "ਨਹੀਂ।" ਗੁਰਨਾਮ ਨੇ ਹੱਥ ਅੱਗੇ ਵਧਾਇਆ। ਬਾਪੂ ਨੇ ਰੁਪਏ ਉਸ ਦੀ ਤਲੀ ਉੱਤੇ ਰੱਖ ਦਿੱਤੇ। ਵਰ੍ਹਿਆਂ ਪਹਿਲਾਂ ਬਾਪੂ ਗੁਰਨਾਮ ਨੂੰ ਸਕੂਲ ਭੇਜਣ ਲਈ ਇਸੇ ਤਰ੍ਹਾਂ ਤਲੀ ਉੱਤੇ ਧੇਲੀ ਰੱਖ ਦਿਆ ਕਰਦਾ ਸੀ, ਪਰ ਉਸ ਵੇਲੇ ਗੁਰਨਾਮ ਦੀਆਂ ਨਜ਼ਰਾਂ ਅੱਜ ਵਾਂਗ ਨੀਵੀਆਂ ਨਹੀਂ ਹੁੰਦੀਆਂ ਸਨ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।